ਜਿਹੜੀ ਡਰੱਗ ਲਾ ਐਨਫੋਰਸਮੈਂਟ ਡਰਾਈਵ ਦੇ ਵਿੱਚ ਇਹ ਜਿਹੜੀ 1 ਮਾਰਚ 2025 ਤੋਂ ਸ਼ੁਰੂ ਹੋਈ ਸੀ ਹੁਣ ਤੱਕ 8344 ਐਫ ਆਈ ਆਰ ਦਰਜ ਹੋਈਆਂ ਤੇ 13038 ਗ੍ਰਿਫਤਾਰੀਆਂ ਹੋਈਆਂ ਐ ਐਨ ਡੀ ਪੀ ਐਸ ਐਕਟ ਦੇ ਵਿੱਚ ਜਿਸ ਦੇ ਵਿੱਚ 1696 ਜਿਹੜੇ ਜਿਹੜੀ ਵੱਡੀ ਮੱਛਲੀਆਂ ਸਾਡੀ ਡੈਫੀਨੇਸ਼ਨ ਮੁਤਾਬਿਕ ਡੇਕ ਫਿਸ਼ ਅਰੈਸਟ ਕੀਤੇ ਗਏ ਹੈਗੇ 586 ਕਿਜੀ ਹਿਰੋਇਨ 14000 ਕਿਜੀ ਪੋਪੀ ਹਸਕ 247 ਕਿਜੀ ਓ ਪੀ ਐਮ 253 ਕਿਜੀ ਗਾਂਜਾ 2.5 ਕਿਲੋ ਕੋਕੀਨ 1.6 kg ice 25,70,000 ট্যাবলেট স্পেল ক্যাপসুল रिकवर ہوئے ডুরিং দিস পিরিয়ড এক নবা রেকর্ড বানান্দে ہوئے জেড়ে 1205 ডিসাইডেড কেসেস জেড়ে ট্রায়াল তো বাদ ডিসাইডেড হোয়ে ও দে وچ 1085 কনভিকশনস আচিভ হোই আয়ে লিডিং টু আ কনভিকশন রেট অফ 90% প্লাস জেড়ে हवाला নেটওয়ার্কস নু টার্গেট কিতা গয়া তা ডিসরাপ্ট কিতা গয়া 48 हवाला অপারেটরস গ্রেফতার কিতے গয়ে ਤੇ 10.76 ਕਰੋੜ ਦਾ ਹਵਾਲਾ ਬਣੀ ਰਿਕਵਰ ਹੋਇਆ ਇਸ ਟਰਾਈਲ ਤੇ 68 ਐਫ ਐਨਡੀਪੀਐਸ ਐਕਟ ਦੇ ਅੰਤਰਗਤ 144 ਪ੍ਰਾਪਰਟੀਆਂ ਕੰਪੀਟੈਂਟ ਅਥਾਰਟੀ ਵੱਲੋਂ ਫ੍ਰੀਜ਼ ਕੀਤੀਆਂ ਗਈਆਂ ਜਿਨ੍ਹਾਂ ਦੀ ਵੈਲਿਊ 74.27 ਕਰੋੜ ਹੈ ਪਬਲਿਕ ਅਵੇਅਰਨੈਸ ਪ੍ਰੋਗਰਾਮਸ ਦੇ ਵਿੱਚ ਪੁਲਿਸ ਵੱਲੋਂ 756 ਸੰਪਰਕ ਮੀਟਿੰਗਸ ਤੇ 8551 ਅਵੇਅਰਨੈਸ ਪ੍ਰੋਗਰਾਮਸ ਕੰਡਕਟ ਕੀਤੇ ਗਏ ਹੈਗੇ ਜਿਹੜੀ ਸੇਫ ਪੰਜਾਬ ਵਟਸਐਪ ਚੈਟਬੋਟ ਪੋਰਟਲ ਜਿਹੜੀ ਪਿਛਲੇ ਸਾਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਨੇ ਇਨੌਗਰੇਟ ਕੀਤੀ ਸੀਗੀ ਉਸ ਦੇ ਵਿੱਚ 60635 ਡਰੈਕਟਿਵਸ ਆਈਆਂ ਸੀ ਟਿਪਸ ਆਈਆਂ ਸੀ ਜਿਸ ਦੇ ਵਿੱਚ 1596 ਐਫ ਆਈ ਆਰਸ ਦਰਜ ਹੋਈਆਂ ਐ 1 ਮਾਰਚ ਤੋਂ ਬਾਅਦ ਤੇ 1814 ਗ੍ਰਿਫਤਾਰੀਆਂ ਹੋਈਆਂ ਇਟ ਮੀਨਸ ਜਿਹੜੀ 13000 ਪਲੱਸ ਗ੍ਰਿਫਤਾਰੀਆਂ ਹੋਈਆਂ ਉਸ ਦੇ ਵਿੱਚ 1800 ਗ੍ਰਿਫਤਾਰੀਆਂ ਜਿਹੜੀ ਐ ਸੇਫ ਪੰਜਾਬ ਜਿਹੜੀ ਟਿਪ ਲਾਈਨ ਦੀ ਇਨਫੋਰਮੇਸ਼ਨ ਤੇ ਗ੍ਰਿਫਤਾਰ ਹੋਈ ਜਿਹੜੀ ਸਮਾਲ ਕੁਆਂਟੀਟੀ ਦੀ ਰਿਕਵਰੀ ਦੇ ਵਿੱਚ ਜਿਹੜੀ ਸਾਡੀ ਪਾਲਿਸੀ ਹੈਗੀ ਕਿ डी एडिक्शन इनकरेज ਕੀਤਾ ਜਾਵੇ ਜਿਹਨੂੰ ਸੈਕਸ਼ਨ 27 ਐਨਡੀਪੀਐਸ ਐਕਟ ਦੇ ਕੇਸ ਦਰਜ ਕਰਨ ਤੋਂ ਬਾਅਦ 64ਏ ਦੇ ਵਿੱਚ ਡੀ ਐਡਿਕਸ਼ਨ ਥਰੂ ਕੋਰਟ ਆਰਡਰਸ ਕਰਾਇਆ ਜਾਂਦਾ ਹੈ ਇਸ ਤਰ੍ਹਾਂ ਜੇ 1121 ਡਰਗ ਯੂਜ਼ਰਸ ਨੂੰ 64ਏ ਐਨਡੀਪੀਐਸ ਐਕਟ ਦੇ ਆਰਡਰਸ ਲੈ ਕੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਪਰਪੀ ਕਰਾਇਆ ਗਿਆ ਹੈ ਟੋਟਲ ਜਿਹੜੇ ਪੁਲਿਸ ਵੱਲੋਂ 5786 ਵਿਅਕਤੀ ਡੀ ਐਡਿਕਸ਼ਨ ਸੈਂਟਰ ਚ ਜਿਹੜੇ ਹੈਗੇ ਉਹ ਐਡਮਿਟ ਕਰਾਏ ਗਏ 6483 ઓટ સેન્ટર્સ ਦੇ ਵਿੱਚ ਟੋਟਲ ਆਫ 13390 ਵਿਕਟਿਮਸ ਹੂ ਹੈਵ ਬੀਨ ਐਡਮਿਟਡ ਇਨ ਡੀ ਐਡਿਕਸ਼ਨ অর ઓટ સેન્ટર્સ ਜਿਹੜਾ ਸਾਡੇ ਐਂਟੀ ਡਰੋਨ ਸਿਸਟਮ ਪੰਜਾਬ ਕੈਬਨਿਟ ਦੀ ਮਨਜ਼ੂਰੀ ਤੋਂ ਬਾਅਦ ਨੋ ਐਂਟੀ ਡਰੋਨ ਸਿਸਟਮਸ ਦੇ ਆਰਡਰਸ ਪਲੇਸ ਕਰਤੇ ਗਏ ਹੈਗੇ ਵਿਦ ECIL ਤੇ ਜਿਹੜੇ ਜੁਲਾਈ ਆਗਸਟ ਦੇ ਵਿੱਚ ਉਹਨਾਂ ਦੀ ਡਿਲੀਵਰੀ ਐਕਸਪੈਕਟਡ ਹੈਗੀ ਜਿਹੜੀ ਫਿਊਚਰ ਸਟਰੈਟਜੀ ਜਿਹੜੀ ਕੱਲ ਤੋਂ ਅਸੀਂ ਅਡਾਪਟ ਕਰ ਰਹੇ ਹਾਂ ਕਿ ਜਿਵੇਂ ਪਹਿਲੇ ਵੀ ਕਿਹਾ ਗਿਆ ਸੀਗਾ ਕਿ ਕੋਈ ਟਾਰਗੇਟ ਬੇਸਡ ਜਾਂ ਨੰਬਰ ਬੇਸਡ ਸਟਰੈਟਜੀ ਨਹੀਂ ਹੈ on the basis of ਦੇ ਜਿਹੜੇ ਡਰਗ ਸਮਗਲਰਸ ਗਰਾਊਂਡ ਤੇ ਹੈਗੇ ਡਿਸਟ੍ਰਿਕਟ ਐਨਟੀਐਫ ਤੇ ਇੰਟੈਲੀਜੈਂਸ ਦੇ ਇਨਪੁਟਸ ਲੈ ਕੇ ਜਿਹੜੇ ਉਹਨਾਂ ਨੂੰ ਜਿਹੜਾ ਹੈਗਾ ਅਸ ਪਰ ਲਾਅ ਜਾਪ ਤੇ ਮੁਤਾਬਕ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਰਿਕਵਰੀ ਕੀਤੀ ਜਾਊਗੀ ਇੱਕ ਮੇਜਰ ਥਰਸਟ ਹੈਗੀ ਜਿਹੜੀ ਸੇਫ ਪੰਜਾਬ ਹੈਲਪਲਾਈਨ ਤੇ ਜਿਹੜੀ ਟਿਪਸ ਆਣਗੀ ਉਸ ਦੇ ਵਿੱਚ ਉਸ ਤੇ ਐਫ ਆਈ ਆਰਸ ਦਰਜ ਕੀਤੀ ਜਾਣਗੀ 64A ਦਾ ਜਦੋਂ ਮੈਂ ਫਿਗਰਸ ਹੁਣ ਤੱਕ ਦੀ ਦਿੱਤੀਆਂ ਸੀ ਇਸ ਤੇ ਹੁਣ ਹੋਰ ਜ਼ਿਆਦਾ ਫੋਕਸ ਹੈ ਕਿ স্মॉल ਕੁਆਂਟੀਟੀ ਦੇ ਡਰਗ ਯੂਜ਼ਰਸ ਨੂੰ ਟਾਰਗੇਟ ਨਾ ਕੀਤਾ ਜਾਵੇ ਉਹਨਾਂ ਨੂੰ ਕ੍ਰਿਮੀਨਲ ਨਾ ਬਣਾਇਆ ਜਾਵੇ ਉਹਨਾਂ ਨੂੰ 64A ਦੀ ਵਰਤੋਂ ਕਰਕੇ ਉਹਨਾਂ ਨੂੰ ਡਰਗ ਡੀ ਐਡਿਕਸ਼ਨ ਦੇ ਲਾਈਨ ਤੇ ਮੋਟੀਵੇਟ ਕੀਤਾ ਜਾਵੇ ਤੇ ਐਡਮਿਟ ਕਰਾਇਆ ਜਾਵੇ ਇੱਕ ਬੜਾ ਵੱਡਾ ਫੋਕਸ ਏਰੀਆ ਸਾਡਾ ਹੁਣ ਹੋਊਗਾ ਪਰਸਨਸ ਹੂ ਹੈਵ ਬੀਨ ਰਿਲੀਜ਼ਡ ਔਨ ਬੇਲ ਕਿਉਂਕਿ ਇਸ ਦੇ ਵਿੱਚ ਕਾਫੀ ਜਿਹੜੇ ਨੰਬਰਸ ਹੈਗੇ ਔਨ ਬੇਲ ਰਿਲੀਜ਼ ਵੀ ਹੋਏ ਹਨ so assi we have devised a system of uh, monitoring their activities by taking the village elders and village panchayats into confidence our objective is to integrate these persons into the mainstream so us de vich jehda huga bi inna nu motivate kita jaauga ki tusi vote center de vich jehde inna de vich drug users he kyonki drug users te peddlers sare hi honge so that a vote centers de vich jan ਜ ਜਿਸ ਨੂੰ ਡੀ ਐਡਿਕਸ਼ਨ ਦੀ ਲੋੜ ਹੈ ਉਹ ਡੀ ਐਡਿਕਸ਼ਨ ਸੈਂਟਰਾਂ ਚ ਉਹਨਾਂ ਨੂੰ ਐਡਮਿਟ ਕਰਾਇਆ ਜਾਵੇ ਪੰਚਾਇਤਾਂ ਨੂੰ ਕੌਨਫੀਡੈਂਸ ਵਿੱਚ ਲਿਆ ਜਾਵੇ ਤੇ ਇਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰਸ ਸੋ ਇਟ ਹੈਸ ਬੀਨ ਡਿਸਾਈਡਡ ਥੈਟ ਏਵਰੀ ਐਸ ਐਚਓ ਵਿਲ ਕਾਲ ਥੀਸ ਪੀਪਲ ਵੀਲ ਹੈਵ ਅ ਸਿਸਟਮ ਕਿ ਸੈਂਟਰਲਾਈਜ਼ਡ ਲੈਵਲ ਤੇ ਜਿਹੜੀ ਰੀਲੀਜ਼ਸ ਜਿਹੜੀ ਹੋ ਰਹੀਆਂ ਨੇ ਜਿਹੜੇ ਲੋਕੀ ਬੇਲ ਤੋਂ ਬੇਲ ਤੇ ਬਾਹਰ ਆ ਰਹੇ ਆ ਉਹ ਕੰਸਰਨਡ ਐਸ ਐਚਓ ਉਹਨਾਂ ਨੂੰ ਆਪਣੇ ਪੁਲਿਸ ਸਟੇਸ਼ਨ ਬੁਲਾ ਕੇ ਇੱਕ ਵਧੀਆ ਮਾਹੌਲ ਦੇ ਵਿੱਚ ਉਹਨਾਂ ਨਾਲ ਗੱਲਬਾਤ ਕਰਨਗੇ ਉਹਨਾਂ ਤੋਂ ਇੱਕ ਸੈਲਫ ਡਿਕਲੇਰੇਸ਼ਨ ਲਿਆ ਜਾਊਗਾ ਕਿ ਅਸੀਂ ਜਿਹੜਾ ਹੈਗਾ ਡਰੱਗਸ ਦਾ ਨਾ ਸੇਵਨ ਕਰਾਂਗੇ ਨਾ ਡਰੱਗਸ ਐਡਲ ਕਰਾਂਗੇ ਤੇ ਜਿੱਥੇ ਜਿਸ ਨੂੰ ਮੈਡੀਕਲ ਹੈਲਪ ਦੀ ਲੋੜ ਹੈ ਉਹਨਾਂ ਨੂੰ ਮੈਡੀਕਲ ਹੈਲਪ ਤੇ ਜਿਹੜੇ ਰਿਪੀਟ ਆਫੈਂਡਰਸ ਹੈਗੇ ਜਿਹੜਾ ਜਿਹੜੇ ਲੋਕਾਂ ਦੀ ਇਨਫੋਰਮੇਸ਼ਨ ਜਾਂ ਟਿਪ ਲਾਈਨ ਤੇ ਸਾਡੇ ਕੋਲ ਇਨਫੋਰਮੇਸ਼ਨ ਹੋਵੇਗੀ ਉਹਨਾਂ ਦੇ ਖਿਲਾਫ ਐਸ ਪਰ ਲਾਅ ਐਕਸ਼ਨ ਲਿਆ ਜਾਊਗਾ ਸੋ ਵੀ ਵਾਂਟ ਟੂ ਸੈਗਰੀਗੇਟ ਦਾ ਰਿਪੀਟ ਆਫੈਂਡਰਸ ਵਿਦ ਦਾ ਡਰੱਗ ਯੂਜ਼ਰਸ ਜਿਹੜੇ ਡਰੱਗ ਯੂਜ਼ਰਸ ਹੈਗੇ ਉਹਨਾਂ ਨੂੰ ਡੀ ਐਡਿਕਸ਼ਨ ਤੇ ਰੀਹੈਬਿਲੀਟੇਸ਼ਨ ਵੱਲ ਲੈ ਕੇ ਜਾਵਾਂਗੇ ਇੱਕ ਅਸੀਂ ਡਿਸਾਈਡ ਕੀਤਾ ਹੈ ਕਿ ਇੱਕ ਜਵੇਂ ਸਾਡਾ ਆਪਣਾ ਪੰਜਾਬ ਵਾਸ ਦਾ ਫਰਸਟ ਇਨ ਦਾ ਕੰਟਰੀ ਟੂ ਡਿਵਾਈਸ ਅ ਸੌਫਟਵੇਅਰ ਜਿਹਨੂੰ ਅਸੀਂ ਪਾਇਸ ਕਹਿੰਦੇ ਆ ਪੰਜਾਬ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਇਹ 2019 ਤੋਂ ਅਸੀਂ ਸ਼ੁਰੂ ਕੀਤਾ ਸੀ ਜਿਹੜਾ ਕੰਟਰੀ ਦੇ ਵਿੱਚ ਪਹਿਲਾ AI ਬੇਸਡ ਸੌਫਟਵੇਅਰ ਸੀਗਾ ਸੋ ਸਿਮਿਲਰਲੀ ਫॉर ਥਿਸ ਇਨ ਦੀ ਨੀਡ ਇਜ਼ ਫੈਲਟ ਟੂ ਹੈਵ ਅ AI ਬੇਸਡ ਸੌਫਟਵੇਅਰ ਉਹ ਐਨਟੀਐਫ ਦੇ ਆਪਣੇ ਨੀਲਾਪਿਸ਼ੋਰ ਜੀ ਇੱਥੇ ਬੈਠੇ ਹੈਗੇ ਸੋ ਹੀ ਵਿਲ ਬੀ ਇਨਚਾਰਜ ਆਫ ਥਿਸ ਪ੍ਰੋਜੈਕਟ ਕਿ ਇਹ ਫੀਲ ਕੀਤਾ ਜਾ ਰਿਹਾ ਹੈ ਕਿ ਜਿਹੜੇ ਅਰੈਸਟਡ ਪਰਸਨਸ ਜਿਹੜੇ ਐਨਡੀਪੀਐਸ ਐਕਟ ਦੇ ਹੈਗੇ ਅਰੈਸਟ ਦੀ ਫਿਗਰ ਉਨ੍ਹਾਂ ਦੀ ਇੰਟਰੋਗੇਸ਼ਨ ਤੋਂ ਬਾਅਦ ਉਹਨਾਂ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਹੈਗੇ ਉਹ ਹਜੇ ਜ਼ਿਲ੍ਹਾ ਦੀ ਜਿਹੜੀ ਉਸ ਕੇਸ ਦੀ ਇਨਵੈਸਟੀਗੇਸ਼ਨ ਫਾਈਲਾਂ 'ਚ ਹੁੰਦੇ ਤੇ ਉਹਨਾਂ ਨੂੰ ਇੱਕ ਸੈਂਟਰਲਾਈਜ਼ਡ ਡਾਟਾਬੇਸ ਦੇ ਵਿੱਚ ਅਪਲੋਡ ਕੀਤਾ ਜਾਊਗਾ ਤਾਂ ਕਿ ਹਰ ਕੇਸ ਦੇ ਵਿੱਚ ਜਿਹੜੀ ਸਿਗਨੀਫੀਕੈਂਟ ਰਿਕਵਰੀ ਦਾ ਕੇਸ ਹੈ ਉਸ ਦੇ ਵਿੱਚ ਫਾਰਵਰਡ ਬੈਕਵਰਡ ਲਿੰਕੇਜ ਦਾ ਪਤਾ ਲੱਗ ਸਕੇ ਇਸ ਤੋਂ ਪੈਟਰਨ ਅਨਾਲਿਸਿਸ ਹੋ ਸਕੇ ਤਾਂ AI ਬੇਸ ਸੌਫਟਵੇਅਰ ਅਸੀਂ ਇਸ ਨੂੰ ਆਪਰੇਸ਼ਨਲਾਈਜ਼ ਕਰਨਾ ਸ਼ੁਰੂ ਕਰਤਾ ਹੈਗਾ ਇੱਕ ਜਵੇਂ ਰਿਪੀਟ ਆਫੈਂਡਰਸ ਤੇ ਫੋਕਸ ਮੈਂ ਦੱਸਿਆ ਸੀ ਹੁਣ ਬੇਲ ਕੈਨਸਲੇਸ਼ਨ ਆਫ ਰਿਪੀਟ ਆਫੈਂਡਰਸ ਵੁੱਡ ਬੀ ਅ ਪ੍ਰਾਇਮਰੀ ਏਰੀਆ ਆਫ ਟਾਰਗੇਟਿੰਗ ਕਿਉਂਕਿ ਬੇਲ ਦੀ ਕੰਡੀਸ਼ਨਸ ਹੁੰਦੀਆਂ ਸੋ ਅਸੀਂ ਇਹ ਸਿਸਟਮ ਸਟੱਡੀ ਕੀਤਾ ਸੀਗਾ ਦੂਜੀ ਸਟੇਟਾਂ ਦੇ ਵਿੱਚ ਤੇ ਉਸ ਦੀ ਇਸ ਦੀ ਅਸੀਂ ਲੀਗਲ ਫੀਜ਼ਿਬਿਲਟੀ ਐਗਜ਼ਾਮਿਨ ਕਰਾਂਗੇ ਕਿਉਂਕਿ ਜਦੋਂ ਜਦੋਂ ਵੀ ਕਿਸੇ ਮੁਲਜ਼ਮ ਦੀ ਬੇਲ ਹੁੰਦੀ ਹੈ ਸੋ ਸਰਟਨ ਬੇਲ ਕੰਡੀਸ਼ਨਸ ਆਰ देयर ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਉਹਨਾਂ ਨੇ ਜੀਪੀਐਸ ਟਰੈਕਿੰਗ ਥਰੂ ਜੀਪੀਐਸ ਐਂਕਲਿਪਸ ਸ਼ੁਰੂ ਕੀਤਾ ਫॉर ਯੂਏਪੀਏ ਪਰਸਨਸ ਬੇਲਡ ਆਊਟ ਸੋ ਵੀ ਆਰ ਐਗਜ਼ਾਮਿਨਿੰਗ ਦੀ ਪ੍ਰੋਪੋਜ਼ਲ ਫਰਮ ਲੀਗਲ ਪੁਆਇੰਟ ਆਫ ਵਿਊ ਵਿਦਆਊਟ ਹੈਵ ਅ ਫੁੱਲ ਕਨਸਰਨਸ ਟੁਵਰਡਸ ਪ੍ਰਾਈਵੇਸੀ ਐਂਡ ਹਿਊਮਨ ਰਾਈਟਸ ਕਿ ਜਿਹੜੇ ਇਹਨਾਂ ਚੋਂ ਵੱਡੇ ਸਮਗਲਰ ਨੇ ਜਿਹੜੇ ਉਹ ਬਾਹਰ ਆਣਗੇ ਕੋਰਟ ਦੇ ਕੰਪੀਟੈਂਟ ਕੋਰਟ ਦੇ ਆਰਡਰਸ ਲੈ ਕੇ ਉਹਨਾਂ ਨੂੰ ਜੀਪੀਐਸ ਐਂਕਲੇਟਸ ਪਾਈਆਂ ਜਾਣ ਸੋ ਦੈਟ ਉਹਨਾਂ ਦਾ ਮੂਵਮੈਂਟ ਉਹਨਾਂ ਨੂੰ ਟਰੈਕ ਕੀਤਾ ਜਾ ਸਕੇ ਉਹਨਾਂ ਦੀ ਐਕਟੀਵਿਟੀਜ਼ ਜਿਹੜੀਆਂ ਉਹ ਟਰੈਕ ਕੀਤੀ ਜਾ ਸਕੇ ਜੇਲਸ ਦੇ ਵਿੱਚ ਸਾਡਾ ਫੋਕਸ ਰਹੂਗਾ ਇੱਕ ਬਹੁਤ ਐਂਬੀਸ਼ੀਅਸ 500 ਕਰੋੜ ਦਾ ਜਿਹੜਾ ਅਪਗ੍ਰੇਡੇਸ਼ਨ ਤੇ ਮਾਡਰਨਾਈਜੇਸ਼ਨ ਪੈਕੇਜ ਪੰਜਾਬ ਸਰਕਾਰ ਨੇ ਪੰਜਾਬ ਦੀ ਜੇਲਾਂ ਲਈ ਅਪਰੂਵ ਕੀਤਾ ਹੈ ਸੋ ਉਸ ਤੇ ਚੰਗੀ ਪੱਧਰ ਤੇ ਕੰਮ ਹੋ ਰਿਹਾ ਹੈ ਜ਼ਿਲ੍ਹਾ ਦੇ ਵਿੱਚ ਡੀ ਐਡਿਕਸ਼ਨ ਸੈਂਟਰ ਸ਼ੁਰੂ ਕੀਤੇ ਜਾਣਗੇ ਖਰਜੇ ਦੇ ਵਿੱਚ ਤਾਂ ਕਿ ਇਹ ਮਹਿਸੂਸ ਕੀਤਾ ਜਾ ਰਿਹਾ ਕਿ ਜਿਹੜੇ ਡਰਗ ਯੂਜ਼ਰਸ ਜੇਲ੍ਹਸ ਦੇ ਵਿੱਚ ਆਉਂਦੇ ਆ ਉਹਨਾਂ ਨੂੰ ਡੀ ਐਡਿਕ ਰੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਵੱਲ ਲੈ ਕੇ ਜਾਇਆ ਜਾ ਸਕੇ ਤੇ ਤਕਰੀਬਨ ਇਸ ਵੇਲੇ 250 ਤੋਂ ਜ਼ਿਆਦਾ ਜਿਹੜੀ ਐਫ ਆਈ ਆਰਸ ਹੈਗੀਆਂ ਜਿਨ੍ਹਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਜਿਹੜੇ ਡਰੱਗਸ ਦੀ ਰਿਕਵਰੀ ਹੋਈ ਹੈ ਤੇ ਜੇਲ੍ਹ ਅਫੀਸ਼ਰਸ ਦੀ ਕਨਾਈਵੈਂਸ ਨੂੰ ਅਸੀਂ ਹਾਈ ਲੈਵਲ ਤੇ ਐਗਜ਼ਾਮਿਨ ਕਰ ਰਹੇ ਹਾਂ ਕਿਉਂਕਿ ਮਾਨਯੋਗ ਹਾਈ ਕੋਰਟ ਨੇ ਸਾਨੂੰ ਇਸ ਦੇ ਵੀ ਡਾਇਰੈਕਸ਼ਨ ਦਿੱਤੇ ਹੈ ਕੀ ਐਨੀ ਕਨਾਈਵੈਂਸਸ ਆਫ ਜੇਲ ਆਫੀਸ਼ੀਅਲਸ ਸ਼ੁੱਡ ਨਾਟ ਬੀ ਟੋਲਰੇਟਿਡ ਤੇ ਉਹਨਾਂ ਦੇ ਖਿਲਾਫ ਐਸ ਪਰ ਲਾਅ ਐਕਸ਼ਨ ਲਿਆ ਜਾਊਗਾ ਜਿਹੜੇ ਸਾਡੇ ਡਰਗ ਹੌਟਸਪੌਟਸ ਹੈਗੇ ਉਹਨਾਂ ਨੂੰ ਉਹਨਾਂ ਨੂੰ ਰਿਵਾਈਵ ਕਰਨ ਲਈ ਉਹਨਾਂ ਨੂੰ ਜਵੇਂ ਲੰਗੜੋਆ ਪਿੰਡ ਅਸੀਂ ਫੰਕਸ਼ਨ ਵੀ ਪਿੱਛੇ ਹੋਇਆ ਸੀਗਾ ਸੋ ਉਹਨਾਂ ਤੇ ਸਪੈਸ਼ਲ ਫੋਕਸ ਕੀਤਾ ਜਾਊਗਾ ਕਿ ਰੀਹੈਬਿਲੀਟੇਸ਼ਨ ਡੀ ਐਡਿਕਸ਼ਨ ਤੇ ਇੱਕ ਸਕਿੱਲ ਡਿਵੈਲਪਮੈਂਟ ਦੇ ਪੈਕੇजेस ਉਹਨਾਂ ਲਈ ਸਪੈਸੀਫਿਕਲੀ ਡਿਵੈਲਪ ਕੀਤੇ ਜਾਣਗੇ ਤਾਂਕਿ ਉਹ ਉਹਨਾਂ ਉੱਥੇ ਡਰਗ ਸਿਚੁਏਸ਼ਨ ਇੰਪਰੂਵ ਹੋ ਸਕੇ ਪੰਚਾਇਤਾਂ ਨੂੰ ਅਸੀਂ ਨਾਲ ਲੈ ਕੇ ਜਿਹੜੀ ਜਿਹੜੀ ਪੰਚਾਇਤਾਂ ਨੇ ਨਸ਼ਾ ਅਸੀਂ ਇੱਕ ਰੀਅਲਿਸਟਿਕ ਅਪਰੇਜਨ ਕਰਾਂਗੇ ਕਿ ਜਿਹੜੇ ਨਸ਼ਾ ਮੁਕਤ ਜਿਹੜੇ ਰੈਜ਼ੋਲੂਸ਼ਨ ਪਾਸ ਕੀਤੇ ਆ ਕਿ ਵਾਕਈ ਉਹਨਾਂ ਦੇ ਪਿੰਡਾਂ 'ਚ ਨਸ਼ਾ ਖਤਮ ਹੋ ਗਿਆ ਹੈ ਜੇ ਨਸ਼ਾ ਨਹੀਂ ਖਤਮ ਹੋਇਆ ਉਹਦੀ ਕੀ ਸਥਿਤੀ ਹੈ ਸੋ ਪੰਚਾਇਤ ਤੇ ਵੀ ਡੀ ਸੀਜ਼ ਦੇ ਮੈਂਬਰਸ ਨਾਲ ਅਸੀਂ ਇੱਕ ਵਾਈਡ ਕੰਸਲਟੇਸ਼ਨ ਕਰਕੇ ਉਹਨਾਂ ਨੂੰ ਦੱਸਣਗੇ ਕਿ ਕਿੱਥੇ ਜਿਹੜੇ ਕਿਹੜੇ ਲੋਕ ਹਜੇ ਵੀ ਵੇਚ ਰਹੇ ਪਿੰਡ ਦੇ ਵਿੱਚੋਂ ਨਸ਼ਾ ਵਿਕ ਰਿਹਾ ਜਾਂ ਬਾਹਰੋਂ ਆ ਰਿਹਾ ਸੋ ਉਸ ਤੇ ਇੱਕ ਤੇ ਪ੍ਰਭਾਵੀ ਇਨਫੋਰਸਮੈਂਟ ਕੀਤਾ ਜਾਊਗਾ ਸੈਕੰਡਲੀ ਜਿੱਥੇ ਉਹਨਾਂ ਦੇ ਜਿਹੜੇ ਜਿਨ੍ਹਾਂ ਨੂੰ ਟ੍ਰੀਟਮੈਂਟ ਦੀ ਲੋੜ ਹੈ ਜਿਹੜੇ ਉਸ ਡਰੱਗ ਯੂਜ਼ਰਸ ਹੈ ਉਹਨਾਂ ਨੂੰ ਡੀ ਐਡਿਕਸ਼ਨ ਵੱਲ ਕੀਤਾ ਜਾਊਗਾ ਸੋ ਇੱਕ ਇਨ ਪਾਰਟਨਰਸ਼ਿਪ ਵਿਦ ది ਕਮਿਊਨਿਟੀ ਅਸੀਂ ਇੱਕ ਮੇਜਰ ਐਫਰਟ ਲਾਂਚ ਕਰਾਂਗੇ ਕਿ ਡਰੱਗ ਯੂਜ਼ਰਸ ਨੂੰ ਆਈਡੈਂਟੀਫਾਈ ਕਰਕੇ ਡਰੱਗ ਜਿਹੜੇ ਜਿਹੜੇ ਜਿੰਨ ਪਾਕਟਸ ਦੇ ਵਿੱਚ ਡਰੱਗਸ ਹਜੇ ਪ੍ਰੇਵੈਲੈਂਟ ਹੈਗੇ ਉਹਨਾਂ ਨੂੰ ਆਈਡੈਂਟੀਫਾਈ ਕੀਤਾ ਜਾਵੇ ਤੇ ਉਸ ਤੇ ਐਨਫੋਰਸਮੈਂਟ ਐਕਸ਼ਨ ਕੀਤਾ ਜਾਵੇ ਇੱਕ ਸਪੈਸ਼ਲ ਫੋਕਸ ਹੋਊਗਾ ਜਿਹੜੇ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਤੇ कोर्ट सेंटर्स ਵਿੱਚ ਐਡਮਿਟ ਕਰਾਉਣੇ ਸੋ ਪੁਲਿਸ ਵੱਲੋਂ ਅਸੀਂ ਆਪਣਾ ਫੀਲਡ ਸਟਾਫ ਸਟ੍ਰੇਨ ਨਹੀਂ ਕਰਾਂਗੇ ਸਟਾਰਟਿੰਗ ਫਰੋਮ ਮਾਈਸੈਲਫ that we are having this uh, policy of each one adopt one ki ਹਰ ਪੁਲਿਸ ਅਫਸਰ ਇੱਕ ਡਰਗ ਯੂਜ਼ਰ ਨੂੰ ਐਡਾਪਟ ਕਰੂਗਾ ਤੇ ਉਸ ਨੂੰ ਮੋਟੀਵੇਟ ਕਰੂਗਾ ਕਿ ਉਹ ਜਿਹੜਾ ਹੈਗਾ ਉਸ ਦੀ ਡੀ ਐਡਿਕਸ਼ਨ ਮਾਨੀਟਰ ਕੀਤੀ ਜਾਵੇ ਤੇ ਉਸ ਨੂੰ ਮੇਨਸਟ੍ਰੀਮ ਦੇ ਵਿੱਚ ਜੋੜਿਆ ਜਾਵੇ this will be totally voluntary and we will be requesting people to reach out and and help because ek ek societal ek project hai so thank you i'll uh, request questions nasha virodh abhiyan de antargat jehdi drug law enforcement drive de vich jehdi 1 march 2025 to shuru hui si hun tak 8344 fir darj hui hai ਤੇ 13038 ਗ੍ਰਿਫਤਾਰੀਆਂ ਹੋਈਆਂ ਐ ਐਨਡੀपीएस ਐਕਟ ਦੇ ਵਿੱਚ ਜਿਸ ਦੇ ਵਿੱਚ 1696 ਜਿਹੜੇ ਜਿਹੜੀ ਵੱਡੀ ਮੱਛੀਆਂ ਸਾਡੀ ਡਿਫੀਨੇਸ਼ਨ ਮੁਤਾਬਿਕ 빅 ਫਿਸ਼ ਅਰੈਸਟ ਕੀਤੇ ਗਏ ਹੈਗੇ 586 ਕਿਜੀ ਹਿਰੋਇਨ 14000 ਕਿਜੀ ਪੋਪੀ ਹਸਕ 247 ਕਿਜੀ ਓਪੀਐਮ 253 ਕਿਜੀ ਗਾਂਜਾ 2.5 ਕਿਲੋ ਕੋਕੀਨ 1.6 ਕਿਜੀ ਆਇਸ 25,70,000 ਟੈਬਲੇਟਸ ਪੈਲਸ ਕੈਪਸੂਲ ਰਿਕਵਰ ਹੋਏ ਡੂਰਿੰਗ ਦਿਸ ਪੀਰੀਅਡ ਇੱਕ ਨਵਾਂ ਰਿਕਾਰਡ ਬਣਾਉਂਦੇ ਹੋਏ ਜਿਹੜੇ 1205